ਹਾਂਜੀ, ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਉਮੀਦ ਕਰਦੀ ਹਾਂ ਕਿ ਸਾਰੇ ਠੀਕ ਹੋ। ਹਾਂਜੀ, ਹੁਣ ਆਪਾਂ ਇਹਨਾਂ ਦੀ ਜਿਹੜੀ ਕਿ ਕਾਟਾ ਪਾਵਾਂਗੇ। ਇਹਨਾਂ ਦੀ ਜਿਹੜੀ ਕਿ ਬ੍ਰੈਸਟ ਹੈਗੀ ਹੈਗੀ ਬਾਈ ਇੰਚ, ਕਮਰ ਹੈਗੀ ਆ ਵੀਹ ਇੰਚ ਤੇ ਉਦੋਂ ਬਾਅਦ 'ਚ ਹਿੱਪ ਵੀ ਜਿਹੜੀ ਕਿ ਬਾਈ ਇੰਚ ਹੈਗੀ। ਇਹਦੀ ਆਪਾਂ ਹੁਣ ਕਾਟਾ ਪਾਉਣੀ ਆ ਸ਼ੁਰੂ ਕਰ ਦਿਆਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਰੱਖ ਲਿਆ ਗਾ ਤੇ ਬੈਕ ਸਾਈਡ ਨੀਚੇ ਰੱਖੀ ਹੈਗੀ ਤੇ ਫਰੰਟ ਸਾਈਡ ਉੱਪਰ। ਤੇ ਇਹ ਆਪਾਂ ਪੱਲੇ ਲਾ ਲਏ ਸੀ, ਇਹਨਾਂ ਨੂੰ ਮਤਲਬ ਅਲੱਗ ਕਰ ਲਿਆ ਸੀ। ਤੇ ਇਹਨਾਂ ਦਾ ਜਿਹੜਾ ਘੇਰ ਹੈਗਾ ਇਹ ਉਹ ਹੈਗਾ ਜੀ ਬਾਈ ਇੰਚ, ਤੇਈ ਇੰਚ। ਤੇ ਆਪਾਂ ਉਹਦੇ ਹਿਸਾਬ ਨਾਲ ਤੇਈ ਇੰਚ ਦੇ ਵਿੱਚ ਦੋ ਪਲੱਸ ਕਰਕੇ ਜੀ ਆਪਾਂ ਜਿਹੜੇ ਕਿ ਚੌਵੀ ਤੇ ਪੱਚੀ, ਆਪਾਂ ਪੱਚੀ ਇੰਚ ਜਿਹੜੇ ਕਿ ਇਹ ਕੱਪੜਾ ਮਤਲਬ ਚੌੜਾਈ ਇਹਦੀ ਲਾ ਲਈ ਹੈਗੀ। ਲੰਬਾਈ ਹੈਗੀ ਹੈ ਜੀ ਇਹਨਾਂ ਦੀ ਸੰਤਾਲੀ ਇੰਚ ਤੇ ਤਿੰਨ ਇੰਚ ਆਪਾਂ ਇਹਦੇ ਵਿੱਚ ਪਲੱਸ ਕਰਤੇ ਸੀ ਤੇ ਇਹਨਾਂ ਦੀ ਲੰਬਾਈ ਉਹ ਮਤਲਬ ਕਟਿੰਗ ਕਰ ਲਈ ਹੈਗੀ। ਤੇ ਸਭ ਤੋਂ ਪਹਿਲਾਂ ਆਪਾਂ ਹੁਣ ਇਹਨਾਂ ਦਾ ਲਵਾਂਗੇ ਤੀਰਾ। ਤੀਰਾ ਹੈਗਾ ਕਿ ਜੀ ਇਹਨਾਂ ਦਾ ਪੰਦਰਾਂ ਇੰਚ। ਤਾਂ ਆਪਾਂ ਇਹਨਾਂ ਦੇ ਪੰਦਰਾਂ ਇੰਚ ਦੀ ਆਪਾਂ ਇੱਥੋਂ ਤੋਂ ਲੈ ਕੇ ਨਿਸ਼ਾਨੀ, ਮਤਲਬ ਪੰਦਰਾਂ ਇੰਚ ਦਾ ਹਾਫ ਲਾਉਣਾ ਗਾ ਤੇ ਨਿਸ਼ਾਨੀ ਲਾਵਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਤੀਰੇ ਦੀ ਨਿਸ਼ਾਨੀ ਲਾਵਾਂਗੇ ਜੀ ਸਾਢੇ ਸੱਤ ਤੇ। ਦੇਖੋ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਜੀ ਆਪਾਂ ਨੀਚੇ ਨੂੰ ਜਿਹੜੀ ਕਿ ਨਿਸ਼ਾਨੀ ਲਾਉਣੀ ਆ ਉਹ ਆਪਾਂ ਲਾਵਾਂਗੇ ਜੀ ਸਾਢੇ ਸੱਤ ਤੇ। ਇੱਥੇ ਆਪਾਂ ਸਾਢੇ ਸੱਤ ਤੇ ਲਾਈ ਸੀ ਤੇ ਇੱਥੇ ਲਾਵਾਂਗੇ ਜੀ ਆਪਾਂ ਸੱਤ ਇੰਚ ਤੇ। ਇਹਦੇ ਨਾਲ ਜਾਂਦੀ ਆਪਾਂ ਅੱਧੀ ਇੰਚ ਘਟਾ ਕੇ ਲੈ ਲੈਣਾ। ਤੇ ਇਸ ਤਰ੍ਹਾਂ ਆਪਾਂ ਇੱਕ ਬਾਕਸ ਤਿਆਰ ਕਰ ਲਵਾਂਗੇ। ਹਾਂਜੀ, ਹੁਣ ਇਹ ਆਪਾਂ ਬਾਕਸ ਤਿਆਰ ਕਰ ਲਿਆ। ਇਸ ਤੋਂ ਬਾਅਦ ਲਵਾਂਗੇ ਜੀ ਆਪਾਂ ਇਹਨਾਂ ਦੇ ਬ੍ਰੈਸਟ। ਬ੍ਰੈਸਟ ਹੈਗੀ ਆ ਜਿਵੇਂ ਇਹਨਾਂ ਦੀ ਬਾਈ ਇੰਚ, ਤਾਂ ਆਪਾਂ ਇੱਥੇ ਸਵਾ ਗਿਆਰਾਂ ਜਾਂ ਸਾਢੇ ਗਿਆਰਾਂ ਤੇ ਨਿਸ਼ਾਨੀ ਲਾਵਾਂਗੇ, ਜਿਹੜਾ ਕਿ ਆਪਣੀ ਇਹਨਾਂ ਦੇ ਪਲੇਟਸ ਦੇ ਵਿੱਚ, ਮੈਂ ਜਿਹੜਾ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਪਲੇਟਸ ਦੇ ਵਿੱਚ ਜਿਹੜਾ ਕੱਪੜਾ ਆ ਜਾਂਦਾ ਗਾ। ਇੱਥੇ ਆਪਾਂ ਹੁਣ ਸਾਢੇ ਗਿਆਰਾਂ ਤੇ ਨਿਸ਼ਾਨੀ ਲਾ ਲੈਣੀ ਹੈਗੀ। ਦੇਖੋ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਜੀ ਆਪਾਂ ਜਿਹੜੀ ਹੁਣ ਇਹਨਾਂ ਦੀ ਕਾਟ ਪਾਉਣ ਵਾਸਤੇ ਆਪਾਂ ਲੈਣਾ ਗਾ, ਇੱਥੋਂ ਲਵਾਂਗੇ ਜਿਹੜੀ ਚਾਰਾਂ ਪੱਲਿਆਂ ਦੇ ਵਿੱਚ ਕਾਟ ਪਾਉਣੀ ਆ ਉਹ ਲਵਾਂਗੇ ਜੀ ਆਪਾਂ ਦੋ ਇੰਚ ਤੇ ਨਿਸ਼ਾਨੀ ਲਾਵਾਂਗੇ। ਤੇ ਜਿਹੜੀ ਸਿਰਫ ਫਰੰਟ ਪੱਲੇ 'ਚ ਕਾਟ ਪਾਉਣੀ ਹੈਗੀ ਉਹ ਲਾਵਾਂਗੇ ਜੀ ਆਪਾਂ ਇੱਕ ਇੰਚ ਤੇ। ਦੇਖੋ ਇਸ ਤਰ੍ਹਾਂ। ਤੇ ਇਧਰੋਂ ਜਿਹੜੀ ਮਤਲਬ ਆਹ ਗੋਲਾਈ ਦੇਣੀ ਹੈ, ਇੱਥੋਂ ਤਾਂ ਆਪਣੀ ਨਿਸ਼ਾਨੀ ਲੱਗ ਗਈ ਹੈਗੀ, ਬ੍ਰੈਸਟ ਵਾਲੀ ਨਿਸ਼ਾਨੀ ਲੱਗ ਗਈ ਹੈ। ਤੇ ਇਧਰੋਂ ਹੁਣ ਆਪਾਂ ਜਿਹੜੀ ਨਿਸ਼ਾਨੀ ਲਾਉਣੀ ਹੈਗੀ ਉਹ ਆਪਾਂ ਲਾਵਾਂਗੇ ਜੀ ਸਾਢੇ ਚਾਰ ਤੇ।
ਇਹ ਤੁਸੀਂ ਮਤਲਬ ਸਾਢੇ ਚਾਰ ਤੇ ਜਿਵੇਂ ਹੁਣ ਇੱਥੋਂ ਤੇ ਲੈ ਕੇ ਵੀ ਇਹਨੂੰ ਆਪਾਂ ਮਿਣ ਦਿਆਂਗੇ, ਇਹ ਆਪਣਾ ਇੱਧਰ ਸਾਢੇ ਚਾਰ ਆਇਆ ਤਾਂ ਇੱਥੋਂ ਵੀ ਆਪਾਂ ਜੀ ਇਹਨੂੰ ਮਿਣ ਕੇ ਦੇਖਾਂਗੇ ਤਾਂ ਇਹ ਸਾਢੇ ਚਾਰ ਤੇ ਆਈ ਹੈ ਨਿਸ਼ਾਨੀ। ਤੇ ਉੱਪਰ ਆਪਾਂ ਅੱਧੀ ਇੰਚ ਦੀ ਕਾਟ ਪਾ ਦੇਵਾਂਗੇ ਆਹ ਵਾਲੀ। ਇਹ ਕਾਟ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਆਪਾਂ ਇਹ ਕਾਟ ਨਹੀਂ ਪਾਉਂਦੇ ਹੈਗੇ ਤਾਂ ਆਪਣੀ ਜਿਹੜੀ ਤੀਰੇ ਵਾਲੀ ਸਿਲਾਈ ਹੁੰਦੀ ਆ ਉੱਥੇ ਨਾ ਮਤਲਬ ਕੱਪੜਾ ਉੱਠਣ ਲੱਗ ਜਾਂਦਾ ਹੈਗਾ, ਜਿਹਦੇ ਨਾਲ ਮਤਲਬ ਇਹ ਵਧੀਆ ਸਫਾਈ ਨਾਲ ਨਹੀਂ ਜਿਹੜਾ ਆਪਣਾ ਸੂਟ ਤਿਆਰ ਹੁੰਦਾ ਹੈਗਾ। ਤੇ ਇਹ ਕਾਟ ਪਾਉਣ, ਜਿਹਦੇ ਆਪਾਂ ਇਹ ਕਾਟ ਪਾ ਦਿੰਦੇ ਹਾਂ, ਇਹਦੇ ਨਾਲ ਨਾਲ ਤਾਂ ਫਿਟਿੰਗ ਵੀ ਵਧੀਆ ਹੁੰਦੀ ਆ ਤੇ ਸੂਟ ਜਿਹੜੀ ਆਪਣੇ ਸਟਿਚ ਕੀਤਾ ਹੁੰਦਾ ਤੇ ਬਹੁਤ ਸਫਾਈ ਦੇ ਨਾਲ ਤਿਆਰ ਹੁੰਦਾ ਗਾ। ਦੇਖੋ ਜੀ, ਇਹ ਹੁਣ ਆਪਾਂ ਤੀਰੇ ਦੀ ਵੀ ਕਾਟ ਪਾਤੀ ਤੇ ਹੁਣ ਆਪਾਂ ਇਹਨਾਂ ਨਿਸ਼ਾਨੀਆਂ ਨੂੰ ਮਿਲਾ ਦੇਣਾ ਜਿਹੜੀ ਆਪਣੀ ਚਾਰਾਂ ਪੱਲਿਆਂ ਦੇ ਵਿੱਚ ਕਾਟ ਪਊਗੀ। ਦੇਖੋ ਇਸ ਤਰ੍ਹਾਂ। ਉਸ ਤੋਂ ਬਾਅਦ ਜੀ ਆਪਾਂ ਹੁਣ ਇਹਨੂੰ ਵੀ ਇਹਦੀ ਵੀ ਗੁਲਾਈ ਦੇ ਦੇਣੀ ਹੈਗੀ। ਦੇਖ ਇਸ ਤਰ੍ਹਾਂ ਇਹ ਹੁਣ ਆਪਣੀ ਜਿਹੜੀ ਕਿ ਇਹਨਾਂ ਦੀ ਗੁਲਾਈ ਆ ਗਈ ਆ। ਉਸ ਤੋਂ ਬਾਅਦ ਜੀ ਹੁਣ ਆਪਾਂ ਇਹਨਾਂ ਦੇ ਪਲੇਟਸ ਦਾ ਮਤਲਬ ਪਲੇਟਾਂ ਦਾ ਜਿਹੜਾ ਕਿ ਨੀਚੇ ਨੂੰ ਕਿੰਨੀਆਂ ਰੱਖਣੀਆਂ ਨੇ ਉਹਦੀ ਨਿਸ਼ਾਨੀ ਲਾਵਾਂਗੇ। ਨੀਚੇ ਨੂੰ ਜਿਵੇਂ ਹੁਣ ਇਹ ਇਹਨਾਂ ਦੀਆਂ ਜਿਹੜੇ ਪਲੇਟਾਂ ਨੇ ਉਹ ਆਪਾਂ ਲਾਵਾਂਗੇ ਜੀ ਸਾਢੇ ਬਾਰਾਂ ਤੇ। ਵਿੱਚ ਵਾਲਾ ਗੈਪ ਆਪਾਂ ਨਾਰਮਲ ਰੱਖ ਦਿੰਦੇ ਹਾਂ ਤਿੰਨ ਸਾਢੇ ਤਿੰਨ ਤੇ ਇੱਥੇ ਆਪਾਂ ਇਹਨਾਂ ਦੇ ਵਿੱਚ ਵਾਲਾ ਗੈਪ ਪਾਵਾਂਗੇ ਚਾਰ ਇੰਚ। ਤੇ ਨੀਚੇ ਨੂੰ ਜਿਹੜੀ ਇਹਦੀ ਲੰਬਾਈ ਰੱਖਣੀ ਹੈਗੀ ਆਪਾਂ ਪਲੇਟਸ ਦੀ, ਪਲੇਟ ਦੀ ਲੰਬਾਈ ਰੱਖਣੀ ਉਹ ਰੱਖਾਂਗੇ ਜੀ ਆਪਾਂ ਸਾਢੇ ਸੱਤ। ਇੱਥੇ ਜੀ ਵੀ ਆਪਾਂ ਚਾਰ ਇੰਚ ਦੀ ਨਿਸ਼ਾਨੀ ਲਾ ਲੈਣੀ ਹੈਗੀ। ਇਹਨਾਂ ਨਿਸ਼ਾਨੀਆਂ ਨੂੰ ਆਪਸ ਵਿੱਚ ਇਸ ਤਰ੍ਹਾਂ ਮਿਲਾ ਦੇਣਾ। ਉਸ ਤੋਂ ਬਾਅਦ ਜੀ ਆਪਾਂ ਜਿਹੜੀ ਹੁਣ ਇਹਦੀ ਜਿਹੜੀ ਆਪਣੀ ਆ ਕਾਰਨਰ ਨਾਲ ਆਪਾਂ ਜਿਹੜੀ ਪਲੇਟਸ ਲਾਉਣੀ ਹੈਗੀ ਇਹਦੀ ਨਿਸ਼ਾਨੀ ਲਾਵਾਂਗੇ। ਇਹ ਲਾਵਾਂਗੇ ਜੀ ਆਪਾਂ ਪੌਣੇ ਦੋ ਤੇ। ਜਿਹੜੀ ਆਹ ਵਾਲੀ ਹੈਗੀ ਇਧਰੋਂ ਆਪਾਂ ਲਾਵਾਂਗੇ ਜੀ ਢਾਈ ਇੰਚ ਤੇ। ਤੇ ਹਾਂਜੀ, ਇੱਥੋਂ ਤੋਂ ਲੈ ਕੇ ਇਹ ਜਿਹੜੇ ਨੀਚੇ ਨੂੰ ਲਾਉਣੀ ਹੈ ਇਹ ਆਪਾਂ ਲਾਵਾਂਗੇ ਜੀ ਸਾਢੇ ਸੱਤ ਇੰਚ ਤੇ। ਇਹ ਨਿਸ਼ਾਨੀ ਨੂੰ ਬਿਲਕੁਲ ਆਪਾਂ ਇਹਦੇ ਨਾਲ ਮਿਲਾ ਦੇਣਾਗਾ ਜਿਹੜੀ ਆਪਣੀ ਆ ਟੇਢੀ ਪਲੇਟ ਆਊਗੀ। ਦੇਖੋ ਜੀ ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਇਹਦੇ ਸਾਈਡ ਸਿਲਾਈ ਲਾਵਾਂਗੇ। ਉੱਪਰ ਤੋਂ ਲੈ ਕੇ ਜੀ ਆਪਾਂ ਇੱਥੇ ਤੱਕ ਲਾਵਾਂਗੇ ਜੀ ਸਾਢੇ ਤੇਈ ਤੇ।
ਜੇ ਆਪਾਂ ਇੱਥੋਂ ਮਿਣ ਕੇ ਦੇਖੀਏ ਤਾਂ ਜੀ ਇਹ ਆਊਗੀ ਸਾਈਡ ਸਿਲਾਈ ਇਹਨਾਂ ਦੀ ਸੋਲਾਂ ਇੰਚ, ਕਿਉਂਕਿ ਸੋਲਾਂ ਇੰਚ ਤੇ ਨਿਸ਼ਾਨੀ ਲਾਈ ਹੈਗੀ, ਅੱਧੀ ਇੰਚ ਆਪਣੀ ਇੱਥੇ ਸਿਲਾਈ ਦੇ ਵਿੱਚ ਆ ਜੂ, ਇਹ ਪੂਰੀ ਜਾਂਦੀ ਕਿ ਸਾਢੇ ਪੰਦਰਾਂ ਇੰਚ ਜਿਹੜੀ ਕਿ ਇਹਨਾਂ ਦੀ ਸਾਈਡ ਸਿਲਾਈ ਤਿਆਰ ਰਹਿ ਜੂਗੀ। ਤੇ ਇਹ ਇਹਨਾਂ ਦੀ ਸਾਈਡ ਸਿਲਾਈ ਥੋੜ੍ਹੀ ਜਿਹੀ ਜ਼ਿਆਦਾ ਲੌਂਗ ਆ, ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਇਹਨਾਂ ਦੀ ਜਿਹੜੀ ਕਿ ਲੰਬਾਈ ਹੈਗੀ, ਮਤਲਬ ਇਹਨਾਂ ਦੀ ਹਾਈਟ ਹੈਗੀ ਥੋੜ੍ਹੀ ਜਿਹੀ ਜ਼ਿਆਦਾ ਲੰਬੀ ਹੈਗੀ, ਅਤੇ ਇਹਦੇ ਕਰਕੇ ਇਹਨਾਂ ਦੀ ਸਾਈਡ ਸਿਲਾਈ ਆਪਾਂ ਇੱਥੇ ਸੋਲਾਂ ਇੰਚ ਤੇ ਲਾਈ ਆ। ਨਾਰਮਲ ਜਿਹੜੀ ਕਿ ਆਪਾਂ ਸਾਈਡ ਸਿਲਾਈ ਲਾਉਣੇ ਹੁੰਦੇ ਆ, ਉਹ ਆਪਾਂ ਜ਼ਿਆਦਾ ਤਾਂ ਪੰਦਰਾਂ ਇੰਚ ਤੇ ਲਾਉਣੇ ਹੁੰਦੇ ਆ ਜਾਂ ਸਾਢੇ ਚੌਦਾਂ ਇੰਚ ਤੇ ਲਾਉਣੇ ਹੁੰਦੇ ਆ। ਇਸ ਲਈ ਇਹਨਾਂ ਦੀ ਥੋੜ੍ਹੀ ਜਿਹੀ ਜ਼ਿਆਦਾ ਲੈਂਥ ਕਰਕੇ, ਲੰਬਾਈ ਕਰਕੇ ਆਪਾਂ ਇੱਥੇ ਸੋਲਾਂ ਇੰਚ ਤੇ ਜਿਹੜੀ ਕਿ ਇਹਨਾਂ ਦੀ ਇਹ ਸਾਈਡ ਸਿਲਾਈ ਦੀ ਨਿਸ਼ਾਨੀ ਲਾਈ ਆ। ਉਸ ਤੋਂ ਬਾਅਦ ਜੀ ਆਪਾਂ ਹੁਣ ਇਹਨਾਂ ਦੀ ਕਮਰ ਦੇਖਾਂਗੇ। ਕਮਰ ਹੈਗੀ ਹੈ ਜੀ ਇਹਨਾਂ ਦੀ ਵੀਹ, ਤਾਂ ਆਪਾਂ ਇੱਥੇ ਸਾਢੇ ਦਸ ਜਾਂਦੀ, ਵੀਹ ਦਾ ਅੱਧ ਦਸ, ਤੇ ਆਪਾਂ ਇੱਥੇ ਸਾਢੇ ਦਸ ਤੇ ਨਿਸ਼ਾਨੀ ਲਾਵਾਂਗੇ। ਤੇ ਉਸ ਤੋਂ ਬਾਅਦ ਜੀ ਇਹਨਾਂ ਦੀ ਬ੍ਰੈਸਟ, ਬ੍ਰੈਸਟ ਦੀ ਨਿਸ਼ਾਨੀ ਜੇ ਆਪਾਂ ਪੂਰੀ ਇਹਦੇ ਵਿੱਚ ਆਪਾਂ ਕੱਪੜਾ ਵਧਾ ਕੇ ਨਹੀਂ ਲੈਣਾ ਹੈਗਾ। ਜਿਵੇਂ ਇਹਨਾਂ ਦੇ ਬ੍ਰੈਸਟ ਹੈਗੀ ਹੈ ਕਿ ਬਾਈ ਇੰਚ, ਤਾਂ ਇੱਥੇ ਗਿਆਰਾਂ ਇੰਚ ਤੇ ਨਿਸ਼ਾਨੀ ਲਾਵਾਂਗੇ। ਤੇ ਹੁਣ ਆਪਾਂ ਇਹਨਾਂ ਨਿਸ਼ਾਨੀ ਨੂੰ ਆਪਸ ਵਿੱਚ ਇਸ ਤਰ੍ਹਾਂ ਮਿਲਾ ਦੇਣਾਗਾ। ਦੇਖੋ ਜੀ ਇਸ ਤਰ੍ਹਾਂ। ਹੁਣ ਜੀ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜੀ ਬਾਹਰ ਵਾਲੀ ਜਿਹੜੀ ਆਪਣੀ ਗੋਲਾਈ ਦਿੱਤੀ ਵੀ ਹੈਗੀ, ਜਿਹੜੀ ਕਿ ਚਾਰਾਂ ਪੱਲਿਆਂ ਦੇ ਵਿੱਚ ਆਊਗੀ, ਇਹਨੂੰ ਕੱਟ ਕਰਾਂਗੇ। ਲਓ ਜੀ, ਉਸ ਤੋਂ ਬਾਅਦ ਜੀ ਆਪਾਂ ਇਹਦੇ ਸਿਰਫ ਫਰੰਟ ਪੱਲੇ ਆਪਾਂ ਦੋ ਵਾਲੇ ਪੱਲੇ ਚੱਕਣੇ ਨੇ, ਨੀਚੇ ਵਾਲੇ ਪੱਲੇ ਨਹੀਂ ਚੱਕਣੇ। ਲਓ ਜੀ, ਇਹ ਆਪਣੀ ਫਰੰਟ ਵਾਲੀ ਵੀ ਜਿਹੜੀ ਕਿ ਆਪਾਂ ਨੇ ਕਾਟ ਪਾਤੀ ਹੈਗੀ। ਉਸ ਤੋਂ ਬਾਅਦ ਜੀ ਆਪਾਂ ਹੁਣ ਜਿਹੜੀ ਇਹਨਾਂ ਦੇ ਉਧਰ ਦੂਸਰੀ ਸਾਈਡ ਆਪਾਂ ਨਿਸ਼ਾਨੀਆਂ ਲਾਉਣੀਆਂ ਨੇ, ਆਪਾਂ ਇੱਥੇ ਕੱਟ ਲਾ ਲੈਣੇ ਆ। ਇਸ ਤਰ੍ਹਾਂ ਜੀ ਆਪਾਂ ਦੂਸਰੀ ਸਾਈਡ ਤੇ ਜਿਹੜੀ ਕਿ ਆਪਾਂ ਇਹ ਨਿਸ਼ਾਨੀਆਂ ਲਾ ਲਾਂਗੇ।
ਹਾਂਜੀ, ਦੇਖੋ ਇਹ ਹੁਣ ਆਪਾਂ ਨਿਸ਼ਾਨੀਆਂ ਲਾ ਲਈਆਂ ਨੇ ਸਾਰੀਆਂ। ਤੇ ਉਸ ਤੋਂ ਬਾਅਦ ਜੀ ਹੁਣ ਆਪਾਂ ਇਹਦੇ ਬੈਕ ਨੈਕ ਦੀ ਕਟਿੰਗ ਕਰਾਂਗੇ। ਜਿਵੇਂ ਇਹਨਾਂ ਦਾ ਹੈਗਾ ਪਿਛਲਾ ਗਲਾ ਹੈਗਾ ਜੀ ਛੇ ਇੰਚ ਤਿਆਰ, ਇੱਥੇ ਆਪਾਂ ਢਾਈ ਇੰਚ ਤੇ ਨਿਸ਼ਾਨੀ ਲਾ ਲੈਣੀ ਆ। ਨੀਚੇ ਨੂੰ ਜੀ ਆਪਾਂ ਛੇ ਇੰਚ ਤੇ ਨਿਸ਼ਾਨੀ ਲਾਵਾਂਗੇ। ਉੱਪਰ ਆਪਾਂ ਢਾਈ ਇੰਚ ਤੇ ਲਾਈ ਸੀ ਤੇ ਇੱਥੇ ਨੀਚੇ ਆਪਾਂ ਲਾਵਾਂਗੇ ਤਿੰਨ ਇੰਚ ਤੇ। ਉਸ ਤੋਂ ਬਾਅਦ ਜੀ ਆਪਾਂ ਇਹਦੀ ਹਲਕੀ ਜਿਹੀ ਇਸ ਤਰ੍ਹਾਂ ਗੁਲਾਈ ਦੇ ਦੇਣੀ। ਦੇਖੋ ਜੀ ਇਸ ਤਰ੍ਹਾਂ। ਇਹ ਤਾਂ ਜੀ ਹੁਣ ਆਪਣੇ ਜਿਹੜੇ ਕਿ ਸੂਟ ਦੀਆਂ ਆਪਣੇ ਕਾਟਾਂ ਪਾਤੀਆਂ ਨੇ ਕਮੀਜ਼ ਦੀਆਂ। ਉਸ ਤੋਂ ਬਾਅਦ ਜੀ ਹੁਣ ਆਪਾਂ ਇਹਨਾਂ ਦੀ ਬਾਹਾਂ ਦੀ ਕਟਿੰਗ ਕਰਾਂਗੇ। ਹਾਂਜੀ, ਦੇਖੋ ਇਹ ਬਾਹਾਂ ਵਾਸਤੇ ਦੇ ਇੱਧਰ ਪ੍ਰਿੰਟ ਬਣਿਆ ਹੋਇਆ ਤੇ ਇੱਧਰਲੀ ਸਾਈਡ ਵੀ ਮਤਲਬ ਇਹਨਾਂ ਦਾ ਫਲਾਵਰਾਂ ਦਾ ਪ੍ਰਿੰਟ ਬਣਿਆ ਪਿਆ, ਤੇ ਇੱਥੇ ਆਪਾਂ ਵਿੱਚ ਕੱਟ ਲਵਾਂਗੇ। ਦੇਖੋ ਜੀ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਜਦੋਂ ਦੇਖਾਂਗੇ ਤਾਂ ਇਹਨਾਂ ਦੀ ਜਿਹੜੀ ਕੋਈ ਚੌੜਾਈ ਹੈਗੀ ਕਾਫੀ ਘੱਟ ਹੈਗੀ, ਤਾਂ ਇਹਦੇ ਵਿੱਚ ਹੁਣ ਜੇ ਆਪਾਂ ਜੋੜ ਪਾਵਾਂਗੇ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਇਹਨਾਂ ਦੀ ਲੰਬਾਈ ਲਵਾਂਗੇ, ਜਿਹੜੀ ਕਿ ਇਹਨਾਂ ਦੀ ਬਾਹਾਂ ਦੀ ਲੰਬਾਈ ਕਿੰਨੀ ਹੈ। ਜਿਵੇਂ ਇਹਨਾਂ ਦੀ ਜਿਹੜੀ ਬਾਹਾਂ ਦੀ ਲੰਬਾਈ ਹੈਗੀ ਹੈਗੀ ਸਤਾਰਾਂ ਇੰਚ। ਦੇਖੋ ਇਹਦੇ ਨੀਚੇ ਜਿਹੜਾ ਆਪਣਾ ਜਿਹੜਾ ਇਹ ਪ੍ਰਿੰਟ ਬਣਿਆ ਹੋਇਆ, ਦੇਖੋ ਜੀ ਇੱਥੇ ਤੱਕ ਆਪਾਂ ਇਹਨੂੰ ਫੋਲਡ ਕਰਨਾ ਗਾ। ਇਹ ਇੱਥੋਂ ਤੇ ਲੈ ਕੇ ਜੀ ਆਪਾਂ ਇਹਦੀ ਸਤਾਰਾਂ ਇੰਚ ਜਿਹੜੀ ਕਿ ਪੂਰੀ ਲੰਬਾਈ ਤਿਆਰ ਰੱਖਣੀ ਹੈ। ਤੇ ਉਦੋਂ ਬਾਅਦ 'ਚ ਜੀ ਆਪਾਂ ਅੱਧੀ ਇੰਚ ਜਿਹੜੇ ਕਿ ਨੀਚੇ ਫੋਲਡਿੰਗ ਵਾਸਤੇ ਤਾਂ ਆਪਣਾ ਇੱਧਰ ਕੱਪੜਾ ਹੈਗਾ ਗਾ, ਤੇ ਆਪਾਂ ਅੱਧੀ ਇੰਚ ਆਪਾਂ ਜਿਹੜਾ ਕਿ ਆਪਾਂ ਜ਼ਿਆਦਾ ਲੈਣਾ ਕੱਪੜਾ ਜਿਹੜੀ ਕਿ ਉੱਪਰਲੀ ਸਿਲਾਈ ਵਾਸਤੇ। ਇੱਥੇ ਆਪਾਂ ਜੀ ਸਾਢੇ ਸਤਾਰਾਂ ਇੰਚ ਤੇ ਨਿਸ਼ਾਨੀ ਲਾ ਕੇ ਇਹਨੂੰ ਆਪਾਂ ਕੱਟ ਕਰ ਲੈਣਾ। ਇਸੇ ਤਰ੍ਹਾਂ ਜੀ ਆਪਾਂ ਦੂਸਰੀ ਬਾਂਹ ਦਾ ਵੀ ਇਸੇ ਤਰ੍ਹਾਂ ਹੀ ਆਪਾਂ ਕੱਟ ਕਰਾਂਗੇ ਕੱਪੜਾ।
ਇਹਦੇ ਉੱਤੇ ਆਪਾਂ ਇਸ ਤਰ੍ਹਾਂ ਰੱਖ ਕੇ ਕੱਪੜੇ ਨੂੰ, ਕਿਉਂਕਿ ਇਹਦੀ ਪੂਰੀ ਆ ਉਨੀ ਹੀ ਆਪਾਂ ਲੰਬਾਈ ਲੈਣੀ ਆ ਜਿੰਨੀ ਇਹਦੇ ਵਿੱਚ, ਜਿੰਨੀ ਮਤਲਬ ਇਹਦੀ ਉੱਪਰ ਜਿਹੜੀ ਆਪਾਂ ਬਾਂਹ ਦੀ ਕਟਿੰਗ ਕੀਤੀ ਹੈਗੀ ਸਤਾਰਾਂ ਇੰਚ, ਸਾਢੇ ਸਤਾਰਾਂ ਇੰਚ। ਬਸ ਇਸ ਤਰ੍ਹਾਂ ਆਪਾਂ ਕੱਪੜੇ ਨੂੰ ਇਹਨੂੰ ਵੀ ਕੱਟ ਕਰ ਲੈਣਾ। ਦੇਖੋ ਜੀ ਇਸ ਤਰ੍ਹਾਂ। ਹੁਣ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕੱਪੜੇ ਦੀ ਤਹਿ ਲਾ ਲੈਣੀ ਹੈਗੀ ਤੇ ਜਿਹੜਾ ਹੁਣ ਆਪਾਂ ਇਹਦੇ ਵਿੱਚ ਜੋੜ ਪਾਉਣਾ ਗਾ ਤੇ ਜਿਹੜਾ ਆਪਣਾ ਆਹ ਵਾਲਾ ਕੱਪੜਾ ਬਚਿਆ ਆਪਾਂ ਇਹਦਾ ਹੀ ਜੋੜ ਪਾਵਾਂਗੇ। ਇਹ ਆਪਣੀ ਇੱਕ ਬਾਂਹ ਦਾ ਆ ਜੂ, ਕਿਉਂਕਿ ਦੋਨੇ ਸਾਈਡ ਹੀ ਜੋੜ ਪਊਗਾ, ਜਿਵੇਂ ਉੱਪਰ ਵੀ ਤੇ ਨੀਚੇ ਵਾਲੀ ਸਾਈਡ ਵੀ। ਇਸੇ ਤਰ੍ਹਾਂ ਹੀ ਦੂਸਰੀ ਬਾਂਹ ਦੇ ਉੱਪਰ ਨੀਚੇ ਵੀ ਤੇ ਉੱਪਰ ਵੀ। ਇਹਨਾਂ ਦੋਨਾਂ ਦੇ ਮਤਲਬ ਚਾਰ ਚਾਰ ਕੱਪੜਿਆਂ ਦੀ ਜਿਹੜੀ ਕਿ ਦੋ ਦੋ ਤਹਿਾਂ ਜਾਂਦੀ ਕੱਪੜਿਆਂ ਦੀਆਂ ਕੱਟੀਆਂ ਜਾਣਗੀਆਂ, ਟੋਟਲ ਚਾਰ। ਤੇ ਦੋਨੇ ਸਾਈਡ ਹੀ ਜਿਹੜੇ ਕਿ ਇਹ ਬਾਹਾਂ ਦਾ ਜੋੜ ਪਊ, ਕਿਉਂਕਿ ਇਹਨਾਂ ਦੀ ਚੌੜਾਈ ਕਾਫੀ ਜ਼ਿਆਦਾ ਘੱਟ ਹੈਗੀ। ਤੇ ਇਹ ਕੱਪੜੇ ਨੂੰ ਵੀ ਆਪਾਂ ਇਸੇ ਤਰ੍ਹਾਂ ਜੀ ਹੋਲਡ ਕਰਕੇ ਤੇ ਇੱਥੇ ਰੱਖ ਲੈਣਾ ਗਾ। ਹਾਂਜੀ, ਇਹਨਾਂ ਨੂੰ ਹੁਣ ਆਪਾਂ ਕੱਪੜੇ ਨੂੰ ਰੱਖ ਲਿਆ ਤੇ ਇਹਨਾਂ ਨੂੰ ਵੀ ਆਪਾਂ ਆਹ ਕੱਪੜੇ ਨੂੰ ਆਪਾਂ ਕੱਟ ਲਵਾਂਗੇ। ਦੇਖੋ ਜੀ ਇਸ ਤਰ੍ਹਾਂ। ਤੇ ਇਹ ਹੁਣ ਜਿਹੜੀ ਕਿ ਆਪਣੇ ਬਾਹਾਂ ਦੀ ਲੰਬਾਈ ਪੂਰੀ ਆਪਣੇ ਲਵੇ ਤਿਆਰ ਹੈਗੀ। ਤੇ ਇਸ ਤੋਂ ਬਾਅਦ ਜੀ ਹੁਣ ਆਪਾਂ ਇਹਦੇ 'ਤੇ ਇਹਦੀ ਆਪਾਂ ਕਾਟ ਪਾਵਾਂਗੇ। ਦੇਖੋ ਸਭ ਤੋਂ ਪਹਿਲਾਂ ਆਪਾਂ ਜਿਹੜੀ ਕਿ ਇਹਨਾਂ ਦੀ ਕਾਟ ਪਾਉਣ ਵਾਸਤੇ ਇੱਥੋਂ ਲਵਾਂਗੇ ਜੀ ਦੋ ਇੰਚ। ਉਸ ਤੋਂ ਬਾਅਦ ਜੀ ਜਿਵੇਂ ਹੁਣ ਇਹਨਾਂ ਦਾ ਮੋਢਾ ਹੈਗਾ ਗਾ ਸਾਢੇ ਸਾਢੇ ਨੌ ਇੰਚ ਤਿਆਰ ਹੈਗਾ, ਤਾਂ ਆਪਾਂ ਇੱਥੇ ਸਾਢੇ ਅੱਠ ਇੰਚ ਤੇ ਨਿਸ਼ਾਨੀ ਲਾਵਾਂਗੇ ਨੀਚੇ ਨੂੰ। ਤੇ ਜਿਹੜਾ ਆਪਣੇ ਸਿਲਾਈ ਵਿੱਚ ਕੱਪੜਾ ਲੈਣਾ ਉਹ ਆਪਾਂ ਇਹਦੇ ਉੱਪਰ ਹੀ ਇਸ ਤਰ੍ਹਾਂ ਰੱਖ ਲਿਆ ਗਾ ਕੱਪੜੇ ਨੂੰ। ਤੇ ਆ ਇਹਨਾਂ ਚਾਰਾਂ ਮਤਲਬ ਜਿਹੜੀ ਆਪਣੇ ਆ ਦੋ ਕੱਪੜੇ ਦੀ ਤੈਹਾਂ ਲਾਈਆਂ ਵੀ ਨੇ ਇਹਦੇ ਉੱਤੇ ਰੱਖ ਲਿਆ, ਤਾਂ ਕਿ ਇਹ ਜਿਹੜੀ ਆਪਣੇ ਆ ਜਿਹੜੀ ਅੱਧੀ ਅੱਧੀ ਇੰਚ ਸਿਲਾਈ ਹੈਗੀ ਉਹ ਵਿੱਚ ਇਹਦੇ ਕੱਪੜਾ ਆਪਾਂ ਨੂੰ ਐਕਸਟਰਾ ਨਹੀਂ ਲੈਣਾ ਪਊਗਾ, ਉਹ ਆਪਾਂ ਵਿੱਚ ਹੀ ਰੱਖ ਲਿਆ ਗਾ। ਤੇ ਇੱਥੇ ਹੁਣ ਆਪਾਂ ਦੇਖੋ ਸਾਢੇ ਅੱਠ ਇੰਚ ਦੀ ਨਿਸ਼ਾਨੀ ਲਾ ਕੇ ਨੀਚੇ ਨੂੰ ਜਿਹੜੀ ਆਪਾਂ ਕਾਟ ਵਾਸਤੇ ਆਪਾਂ ਲਾਉਣੀ ਹੈ ਜੀ, ਆਪਾਂ ਲਾਵਾਂਗੇ ਸਾਢੇ ਤਿੰਨ ਇੰਚ। ਤੇ ਉਸ ਤੋਂ ਬਾਅਦ ਆਹ ਨਿਸ਼ਾਨੀ ਤੋਂ ਲੈ ਕੇ ਆਪਾਂ ਆਹ ਨਿਸ਼ਾਨੀ ਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਗਾ।
ਤੇ ਉਸ ਤੋਂ ਬਾਅਦ ਜੀ ਆਪਾਂ ਇਹਨਾਂ ਦੇ ਜਿਹੜਾ ਇਹਦਾ ਹਾਫ ਕਰਕੇ ਅੱਧੀ ਇੰਚ ਦੀ ਗੋਲਾਈ ਆਪਾਂ ਇੱਧਰਲੀ ਸਾਈਡ ਦੇਣੀ ਹੈ ਤੇ ਅੱਧੀ ਇੰਚ ਇੱਧਰ ਡੂੰਘਾਈ, ਮਤਲਬ ਇਹਨਾਂ ਨੂੰ ਨਿਸ਼ਾਨੀ ਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਗਾ। ਦੇਖੋ ਜੀ, ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਜਿਵੇਂ ਹੁਣ ਇਹਨਾਂ ਦੀ ਬਾਂਹ ਮੂਰੀ ਬਾਂਹ ਮੂਰੀ ਹੈਗੀ ਜੀ ਇਹਨਾਂ ਦੀ ਅੱਠ ਇੰਚ ਤਿਆਰ, ਤੇ ਸੌਰੀ ਸੱਤ ਇੰਚ ਤਿਆਰ ਹੈਗੀ, ਤੇ ਆਪਾਂ ਇੱਥੇ ਸਾਢੇ ਅੱਠ ਇੰਚ ਤੇ ਨਿਸ਼ਾਨੀ ਲਾਵਾਂਗੇ। ਤੇ ਇਹਨੂੰ ਐਕਸਟਰਾ ਜਿਹੜਾ ਆਪਣਾ ਮਤਲਬ ਇਧਰੋਂ ਇੱਥੇ ਤੱਕ ਆਪਣਾ ਮੋਢਾ ਤਿਆਰ ਹੋ ਜਾਊਗਾ, ਤੇ ਉਦੋਂ ਬਾਅਦ ਚ ਐਕਸਟਰਾ ਕੱਪੜੇ ਨਾਲ ਆਪਾਂ ਇਹਦੀ ਨਿਸ਼ਾਨੀ ਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ। ਦੇਖੋ ਜੀ, ਇਸ ਤਰ੍ਹਾਂ ਇਹ ਜਿਹੜੀ ਕਿ ਆਪਣੀ ਬਾਹਾਂ ਦੀ ਕਟਿੰਗ ਹੋ ਗਈ ਹੈਗੀ। ਆਹ ਆਪਣੇ ਉੱਪਰ ਵਾਲੇ ਪੱਲੇ ਨੇ, ਇਹਦੇ ਨਾਲ ਜੋੜ ਲੱਗ ਜੂ, ਤੇ ਆਹ ਆਪਣੇ ਨੀਚੇ ਵਾਲੇ ਪੱਲੇ ਇਹਨਾਂ ਨਾਲ ਦੋਨਾਂ ਨਾਲ, ਤੇ ਆਹ ਵਾਲੇ ਦੋਨਾਂ ਪੱਲਿਆਂ ਦਾ ਜੋੜ ਲੱਗ ਜੂ। ਇਸ ਤਰ੍ਹਾਂ ਜਿਹੜਾ ਕਿ ਇਹ ਬਾਹਾਂ ਦੇ ਵਿੱਚ ਆਪਣਾ ਜੋੜ ਪੈ ਜੂਗਾ। ਹਾਂਜੀ, ਦੇਖੋ ਇਹ ਆਪਣੀ ਜਿਹੜੀ ਕਿ ਸਾਰੇ ਸੂਟ ਦੀ ਕਟਿੰਗ ਹੋ ਗਈ ਹੈਗੀ ਤੇ ਆਪਾਂ ਕਾਟਾਂ ਵੀ ਪਾ ਲਈਆਂ ਨੇ, ਤੇ ਆਹ ਆਪਣੀ ਬਾਹਾਂ ਦੀ ਕਟਿੰਗ ਹੋ ਗਈ ਹੈਗੀ। ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ, ਤੇ ਇਹੋ ਜਿਹੇ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।